ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਸਾਡੀ ਅੱਜ ਦੀ ਸਵੇਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ ਬਾਰਾਂ ਅਤੇ ਤੇਰਾਂ ਜੁਲਾਈ ਦੋ ਹਜ਼ਾਰ ਚੌਵੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ, ਬੱਦਲੀ ਸਿਸਟਮ ਜੋ ਐਂਟਰ ਕਰ ਚੁੱਕਿਆ ਪੰਜਾਬ ਦੇ ਵਿੱਚ, ਕਿਸ ਇਲਾਕੇ ਵਿੱਚ ਮੀਂਹ ਪਏਗਾ ਤੇ ਕਦੋਂ ਗਰਮੀ ਤੋਂ ਰਾਹਤ ਦਿਖਦੀ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਜੀ, ਸਾਰੀ ਜਾਣਕਾਰੀ ਦੇਵਾਂਗੇ। ਸੈਟਲਾਈਟ ਇਮੇਜ ਦੇਖਾਂਗੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਦਾ ਪਤਾ ਲੱਗ ਸਕੇ। ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇੱਕ ਸਿਸਟਮ ਜਿਹੜਾ ਹੁਣ ਹੈ ਉਹ ਰਾਜਸਥਾਨ ਵਾਲੀ ਸਾਈਡ ਤੋਂ ਅਤੇ ਹਰਿਆਣੇ ਵਾਲੀ ਸਾਈਡ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਚੁੱਕਿਆ ਹੈ ਜੀ। ਅਗਰ ਗੱਲ ਕਰੀਏ ਤਾਂ ਫਿਲਹਾਲ ਇਸ ਦਾ ਜ਼ਿਆਦਾਤਰ ਇਲਾਕਾ ਦੇਖਿਆ ਜਾਵੇ ਤਾਂ ਮਾਲਵੇ ਨੂੰ ਕਵਰ ਹੁੰਦਾ ਦਿਖਾਈ ਦੇ ਰਿਹਾ ਹੈ। ਥੋੜ੍ਹਾ ਬਹੁਤਾ ਇਹ ਪਟਿਆਲੇ ਤੋਂ ਉੱਪਰ ਲੁਧਿਆਣੇ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ ਸਿਸਟਮ। ਤੇ ਜਿਸ ਦੀ ਅਗਰ ਗੱਲ ਕਰੀਏ ਤਾਂ ਡੈਂਸਿਟੀ ਜਿੰਨੀ ਦੱਸੀ ਗਈ ਸੀ ਉਨੀ ਫਿਲਹਾਲ ਦਿਖਾਈ ਨਹੀਂ ਦੇ ਰਹੀ। ਆਪਾਂ ਰਡਾਰ ਸਿਸਟਮ ਵੀ ਦੇਖ ਲੈਂਦੇ ਹਾਂ ਕਿਸ ਇਲਾਕੇ ਵਿੱਚ ਕਿਵੇਂ ਦਾ ਬਣਿਆ ਹੋਇਆ ਮੌਸਮ ਜੀ। ਤੁਸੀਂ ਦੇਖ ਸਕਦੇ ਹੋ ਕਿ ਪੈਚੀ ਰੂਪ ਦੇ ਵਿੱਚ ਇਹ ਮਾਲਵੇ ਦੇ ਖੇਤਰਾਂ ਵਿੱਚ, ਹਲਕਾ ਫੁਲਕਾ ਪਟਿਆਲੇ ਤੋਂ ਲੁਧਿਆਣੇ ਦੇ ਖੇਤਰਾਂ ਵਿੱਚ ਦਿਖਾਈ ਦੇ ਰਿਹਾ ਜੀ ਸਿਸਟਮ, ਯਾਨੀ ਕਿ ਇਹ ਪਹਿਲੇ ਘੰਟਿਆਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਮੀਂਹ ਕਰਨ ਦੀ ਸਮਰੱਥਾ ਰੱਖ ਰਿਹਾ ਹੈ। ਪਰ ਜਿਵੇਂ ਜਿਵੇਂ ਮੌਸਮ ਅੱਗੇ ਵਧੇਗਾ ਤਾਂ ਇਹ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰੇਗਾ ਤੇ ਹੌਲੀ ਹੌਲੀ ਇਹ ਸਿਸਟਮ ਆਪਣਾ ਵਧੀਆ ਰੂਪ ਧਾਰਦਾ ਹੋਇਆ ਦਿਖਾਈ ਦੇ ਰਿਹਾ ਹੈ ਜੀ। ਹੁਣ ਗੱਲ ਕਰ ਲੈਂਦੇ ਆ ਜੀ ਅੱਜ ਕਿਵੇਂ ਦਾ ਮੌਸਮ ਰਹੇਗਾ। ਮਤਲਬ ਅੱਜ ਮੀਂਹਾਂ ਦਾ ਮੌਸਮ ਮਿਕਸ ਰਹੇਗਾ, ਅਜਿਹਾ ਨਹੀਂ ਕਿ ਪੂਰੇ ਪੰਜਾਬ ਵਿੱਚ ਮੀਂਹ ਹੋਣਗੇ ਟੁੱਟਵੇਂ ਰੂਪ ਦੇ ਵਿੱਚ। ਅੱਜ ਅਤੇ ਕੱਲ੍ਹ ਦੋਨਾਂ ਦਿਨਾਂ ਦੀ ਮੀਂਹ ਦੀ ਉਮੀਦ ਦਿਖਾਈ ਦੇ ਰਹੀ ਹੈ ਜੀ, ਜੋ ਕਿ ਮੌਸਮ ਵਿਭਾਗ ਵੱਲੋਂ ਵੀ ਦੱਸਿਆ ਗਿਆ ਹੈ। ਇੱਕ ਸਿਸਟਮ ਜਿਹੜਾ ਇਹ ਬਣਦਾ ਹੋਇਆ ਦਿਖਾਈ ਦੇ ਰਿਹਾ, ਇਹ ਵੀ ਪੰਜਾਬ ਵੱਲ ਐਂਟਰ ਕਰੇਗਾ ਤੇ ਹੌਲੀ ਹੌਲੀ ਇਹ ਪੰਜਾਬ ਵਿੱਚ ਐਂਟਰ ਕਰਦਾ ਹੋਇਆ ਸ਼ਾਮ ਨੂੰ ਜਾਂ ਫਿਰ ਕੱਲ੍ਹ ਨੂੰ ਵੀ ਆਪਣੀ ਕਿਰਿਆ ਜਾਰੀ ਰੱਖੇਗਾ ਮੀਂਹ ਦੀ। ਗੱਲ ਕਰ ਲਈਏ ਹੁਣ ਮੌਸਮ ਵਿਭਾਗ ਵੱਲੋਂ ਅਲਰਟ ਕੀ ਜਾਰੀ ਹੋਏ ਨੇ ਜੀ। ਜੋ ਬੀਤੀ ਕੱਲ੍ਹ ਸੱਤ ਜੁਲਾਈ ਨੂੰ ਅਲਰਟ ਜਾਰੀ ਹੋਏ ਸੀ, ਉਹਦੇ ਵਿੱਚ ਲਾਈਟ ਟੂ ਮੋਡਰੇਟ ਰੇਨ ਦੱਸੀ ਗਈ ਸੀ ਪੰਜਾਬ ਅਤੇ ਹਰਿਆਣਾ ਦੋਨਾਂ ਸਟੇਟਾਂ ਦੇ ਵਿੱਚ, ਜੋ ਕਿ ਅੱਜ ਹੁੰਦੀ ਦਿਖਾਈ ਦੇ ਰਹੀ ਹੈ ਜੀ। ਉਨਤਾਲੀ ਡਿਗਰੀ ਬਠਿੰਡੇ ਦਾ, ਉਨਤਾਲੀ ਡਿਗਰੀ ਸਿਰਸਾ ਦਾ ਤਾਪਮਾਨ ਬਣਿਆ ਹੋਇਆ ਸੀ। ਗੱਲ ਕਰ ਲਈਏ ਮੀਂਹਾਂ ਦੇ ਅਲਰਟ ਦੀ ਤਾਂ ਮੀਂਹਾਂ ਦਾ ਅਲਰਟ ਤੁਸੀਂ ਦੇਖ ਸਕਦੇ ਹੋ ਗਿਆਰਾਂ ਤਰੀਕ ਲੰਘ ਚੁੱਕੀ ਹੈ ਜੀ। ਤੇ ਅਗਰ ਦੇਖਿਆ ਜਾਵੇ ਗਿਆਰਾਂ ਤਰੀਕ ਤੇ ਲੰਘਣ ਤੋਂ ਬਾਅਦ ਅੱਜ ਬਾਰਾਂ ਤਰੀਕ ਨੂੰ ਬਹੁਤ ਜ਼ਿਆਦਾ ਸੰਘਣੇ ਮੀਂਹਾਂ ਦੇ ਅਲਰਟ ਜਾਰੀ ਹੋਏ ਨੇ। ਤੇਰਾਂ ਚੌਦਾਂ ਤਰੀਕ ਨੂੰ ਹਲਕੇ ਫੁਲਕੇ ਮੀਂਹ ਤੇ ਉਸ ਤੋਂ ਬਾਅਦ ਸੌਰੀ ਦਰਮਿਆਨੇ ਮੀਂਹ ਤੇ ਪੰਦਰਾਂ ਤੋਂ ਬਾਅਦ ਲਗਾਤਾਰ ਹਲਕੇ ਫੁਲਕੇ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ। ਅਲਰਟ ਦੀ ਗੱਲ ਕਰੀਏ, ਯੈਲੋ ਅਲਰਟ ਜਾਰੀ ਹੋਇਆ ਸੀ ਗਿਆਰਾਂ ਅਤੇ ਬਾਰਾਂ ਤਰੀਕ ਦਾ। ਗਿਆਰਾਂ ਤਰੀਕ ਨੂੰ ਵੱਡੀਆਂ ਕਾਰਵਾਈ ਨਹੀਂ ਹੋਈਆਂ ਨੇ, ਪਰ ਕਿਸੇ ਕਿਸੇ ਇਲਾਕੇ ਵਿੱਚ ਸੋਹਣੇ ਮੀਂਹ ਹੋਏ ਨੇ ਜੀ, ਪਰ ਕੋਈ ਵੱਡੀਆਂ ਖਬਰਾਂ ਨਹੀਂ ਆਈਆਂ ਮੀਂਹ ਦੀਆਂ ਐਡੀਆਂ। ਗੱਲ ਕਰ ਲਈਏ ਅੱਜ ਅਗਰ ਬਾਰਾਂ ਤਰੀਕ ਦੀ, heavy rain, thunderstorm, lightning, gusty wind ਅਤੇ ਤੀਹ ਚਾਲੀ ਕਿਲੋਮੀਟਰ ਦੀ ਸਪੀਡ ਨਾਲ ਹਵਾਵਾਂ ਚੱਲਦੀ ਹੋਈ ਦਿਖਾਈ ਦੇ ਰਹੀਆਂ ਨੇ ਪੰਜਾਬ ਅਤੇ ਹਰਿਆਣਾ ਸਾਂਝੇ ਰੂਪ ਦੇ ਵਿੱਚ।
ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਸ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਇਲਾਕੇ ਦੇ ਵਿੱਚ ਕਰੰਟ ਮੌਸਮ ਕਿਵੇਂ ਦਾ ਹੈ, ਮੀਂਹ ਪੈ ਰਿਹਾ ਹੈ, ਹਨੇਰੀ ਹੈ ਜਾਂ ਫਿਰ ਕਿਸੇ ਤਰੀਕੇ ਦੀ ਬੱਦਲਵਾਈ ਛਾਈ ਹੋਈ ਹੈ। ਫਿਲਹਾਲ ਅਗਰ ਗੱਲ ਕਰੀਏ ਦੁਆਬੇ ਦੇ ਇਲਾਕੇ ਵਿੱਚ ਕੋਈ ਵੱਡੀਆਂ ਕਾਰਵਾਈਆਂ ਫਿਲਹਾਲ ਦਿਖਾਈ ਨਹੀਂ ਦੇ ਰਹੀਆਂ। ਅਗਰ ਤੁਸੀਂ ਕਿਸੇ ਵੀ ਇਲਾਕੇ ਤੋਂ ਬਿਲੋਂਗ ਕਰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਪਤਾ ਲੱਗ ਸਕੇ ਤੁਹਾਡੇ ਮੌਕੇ ਦੇ ਹਾਲਾਤ ਕੀ ਬਣਦੇ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅੱਜ ਅਤੇ ਕੱਲ੍ਹ ਦੀ ਅਪਡੇਟ। ਦੁਪਹਿਰ ਅਤੇ ਸ਼ਾਮ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ, ਦੱਸਾਂਗੇ ਕਿ ਅੱਜ ਦਾ ਮੌਸਮ ਕਿਵੇਂ ਦਾ ਗੁਜ਼ਰ ਰਿਹਾ ਹੈ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਨਾ ਭੁੱਲਣਾ। ਬਣੇ ਰਹੋ ਚੈਨਲ Weather Updates Today ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।